ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਮੈਂ ਤੇ ਯੂਵੀ ਅੱਜ ਆਏ ਆ ਨੂੰਨੇ ਬਾਈ ਕੋਲੇ, ਇਹਦੇ ਬੱਚਿਆਂ ਦੇ ਲਾਉਣੇ ਕਬੂਤਰਾਂ ਦੇ ਰੰਗ। ਚੱਲ ਫੜ ਕੇ ਬਾਹਰ ਕੱਢਦੇ ਆ ਪਹਿਲਾਂ, ਲਿਆਓ ਜੀ, ਲਿਆ ਲਿਆਓ, ਬੱਚੇ ਬਾਹਰ ਕੱਢਦੇ ਆ ਸਾਰੇ।
ਅੱਛਾ, ਪਹਿਲਾਂ ਬੱਚੇ ਕਰਨੇ।
ਤੇ ਕਬੂਤਰੀ ਨਿਕਲ ਗਈ ਇੱਕ ਵੱਡੀ ਚੀਨ ਰੋਜੀ ਜੀ, ਉਹ ਬਾਹਰ ਹੀ ਖੁੱਲੀ ਰਹਿ ਗਈ ਤੇ ਬਾਹਰ ਨਿਕਲ ਗਈ ਆ।
ਯੂਵੀ ਨੇ ਛੱਡਤੀ।
ਪੈਪ ਕਿੱਡਾ ਕੁ ਲੰਮਾ?
ਤਾੜਦੇ ਆ ਇਹਨੂੰ ਵੀ।
ਪੈਪ ਕਿੱਡਾ ਕੁ ਲੰਮਾ ਵਾ?
ਲੈ ਜੀ ਵੀ ਫੜ ਕੇ ਛੱਡੀ ਆ ਛਤਰੀ ਦੇ, ਇਹ ਤਾਂ ਬਹੁਤ ਵੱਡੇ ਹੋਏ ਪਏ।
ਤੇ ਫਿਰ ਆਪਾਂ ਇੱਥੇ ਲਾ ਦਿੰਦੇ ਉਹਦੇ ਨਾਲ।
ਇਹਨੂੰ ਫੜਾ ਦੇ ਤੂੰ, ਹੋਰ ਫੜਾ
ਮੈਂ ਇੱਥੇ ਛੱਡ ਦੇ ਕਿਸੇ ਦੀ ਦੇ ਜਿਹੜੀ ਬਣੇ ਦੀ
ਲੈ, ਅਗੇ ਛੱਡ ਦੇ ਛਤਰੀ ਤੇ, ਹੋ ਗਿਆ ਯਾਰ।
ਇੱਧਰ ਨਾ ਟੱਪਣ, ਕਿਤੇ ਉੱਧਰ ਨੂੰ ਜਾਂਦੇ, ਕਿਤੇ ਉੱਧਰ ਨੂੰ ਜਾਂਦੇ ਨੇ।
ਹਾਂ ਐ
ਉਹ ਤਾਂ ਸਾਈਡ ਤੇ ਲੱਗਣਾ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ।
ਲੈ ਲੈ ਯੂਵੀ, ਯੂਵੀ ਨੂੰ ਫੜਾ ਯਾਰ।
ਆਹ ਤਾਂ ਜਾ ਵੜੂਗਾ। ਆਹ ਤਾਂ ਪਹਿਲਾਂ ਛੱਡ ਦੇ, ਇਹ ਛੱਡ ਦੇ।
ਬਸ ਛੱਡ ਦੇ, ਛੱਡ ਦੇ। ਆਹ ਤਾਂ ਰੋਜ਼ ਜਮਾਂ ਹੀ ਰੋਜੀ ਆ ਯੂਵੀ।
ਓਏ, ਤੈਨੂੰ ਛਤਰੀ ਤੇ ਛੱਡਣ ਨੂੰ ਗਿਆ ਇਹ।
ਨਾ ਯਾਰ ਬਈ ਯਾਰ, ਤੇ ਫੜ ਲੈਣੇ, ਫੜ ਲੈਣੇ, ਤਾਂ ਜਾ ਕੇ ਫੜ ਲੈਣੇ।
ਤੇਰਾ ਪੁੱਤ ਤੈਨੂੰ ਛਤਰੀ ਤੇ ਛੱਡਣ ਆਇਆ।
ਯੂਵੀ ਖੁੱਡੇ ਚੜ ਇੱਧਰ ਦੀ, ਚੱਲ ਲੈ ਕੇ ਆ ਇਹਨੂੰ ਫੜ ਕੇ
ਬਸ ਹੈ ਨਹੀਂ ਯਾਰ ਬਰਫ ਯਾਰ, ਇੰਨੇ ਘਟ ਗਏ ਯਾਰ ਬੱਚੇ।
ਉਧਰੋਂ ਲੈ ਕੇ ਦੋ ਤਿੰਨ ਸੱਪ ਸੁੱਪ ਵਾਲੇ ਘੰਡ ਵਾਲਾ ਅੱਡਾ ਦਾ
ਆ ਕੀ ਗਿਆ ਸੱਪ ਵਾਲਾ ਕੰਡ ਲੱਗਦਾ ਉਹ ਤਾਂ ਉਹ ਡਾਂ ਨੜਾ ਦੀ
ਰੱਤਾ ਜਿਹਾ, ਲੈ ਲਿਆ ਫੜ ਕੇ, ਫੜ ਕੇ ਮੈਨੂੰ ਫੜਾ ਦੀ। ਆਹੋ ਫੜਿਆ ਜਾਊਗਾ, ਜਾ ਤਾਂ ਹੀ। ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ। ਆ ਲੈ ਬਸ ਉਹ ਗਿਆ, ਆਪੇ ਗਿਆ, ਸ਼ੁਕਰ।
ਆ ਸੱਪ ਦਾ ਮੋਟਾ ਹੀ ਬੜਾ ਯਾਰ।
ਹੋਰ ਹੈ ਨਹੀਂ ਕੋਈ ਵੀ ਨਹੀਂ ਇੱਧਰ?
ਨਾ ਉਹ ਡੱਬੇ ਜੇ ਛੋਟੇ ਬੜੇ ਆ।
ਦੋ ਨਹੀਂ ਸੀ। ਆਹੋ ਇਹ ਉਵੇਂ ਰੱਤਾ ਡੱਬਾ ਹੀ ਕੱਢਿਆ ਵਾ। ਠੀਕ ਆ ਉਹਨੇ ਯਾਰ। ਨਹੀਂ ਨਹੀਂ, ਕਿਹਦੇ ਆ ਇਹ?
ਦੱਸਿਆ ਤਾਂ ਟੀਵੀ ਦੇ।
ਬਾਹਰ ਕੱਢ ਲਾ। ਇਹਦੇ ਕੋਲ ਹੈਗਾ ਕੋਈ ਬੱਚਾ?
ਇਹਦੇ ਆਂਡੇ।
ਬਸ ਤਾਂ ਬੈਠਾ ਇੱਥੇ ਹੈਗਾ, ਇੱਥੇ ਵੀ ਆਉਂਦੇ ਹੀ ਆ।
ਆਂਡੇ
ਚੱਲ ਐਂ ਕਰ, ਇਹ ਵੀ ਬੱਚੇ ਛਤਰੀ ਤੇ ਬਿਠਾ ਤੇ ਦੂਜਿਆਂ ਦੇ ਰੰਗ ਲਾਉਣੇ ਆ।
ਇਹ ਬਣਾਉਣੇ ਆ।
ਬਾਲਾ ਬਾਲਾ।
ਕੋਇਲ ਜੀ ਪਾਉਣੀ ਕਾਲੀ।
ਕਿਹੜੇ ਨਿਕਲ ਗਏ? ਕੋਇਲ ਤਾਂ ਛੋਟੀ ਹਜੇ ਰਹਿਣ ਦੇ। ਬਾਈ ਰੱਤਾ ਡੱਬਾ ਕੱਢਿਆ ਇੱਕ ਬਹੁਤ ਗਾਟਰਾ, ਦੇਖੋ ਇਧਰ। ਲਾ ਦੇ ਜੀ ਵੀ, ਲੈ ਰੰਗ ਬਣਾਈਏ ਜਾ।
ਉਹਨੂੰ ਤਾਂ ਤਾੜ ਦੋ।
ਅੱਛਾ ਕਬੂਤਰੀ ਵੱਡੀ ਹੈ, ਤਾੜ ਦੇ, ਤਾੜ ਦੇ।
ਇਹ ਕਰ ਥੱਲੇ ਆਇਆ।
ਆਇਆ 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 ਆਇਆ।
ਛਤਰੀ ਛੱਡ ਦੇਣੀ ਜੀ।
ਹਵਾ ਚੱਲਦੀ, ਤੂੰ ਹੀ ਕਰ ਲਾ।
ਆ ਗੋਰੀ ਵੀ ਆ ਗਿਆ ਬਾਈ। ਚਲੋ ਜੀ ਸ਼ੁਕਰ ਆ। ਕਿਵੇਂ ਆ?
ਵਧੀਆ, ਆਪਾਂ ਵਾਈਫਾਈ ਲਵਾ ਲਿਆ ਹੁਣ ਬਹੁਤ।
ਠੀਕ ਆ। ਹਾਂ ਗੋਰੀ ਨੂੰ ਵਾਈਫਾਈ ਲਵਾਉਣ ਲੱਗੇ ਬਾਈ। ਕਿਹੜੀ ਕੰਪਨੀ ਦਾ? ਚਲ ਆਇਆ ਬਣਾਈਏ ਰੰਗ। ਲਓ ਵੀ ਬਾਈ, ਆ ਇੱਧਰ ਗੁਲਾਬੀ ਤੇ ਇਹਦੇ ਚ ਹਰਾ।
ਰੂਮ ਆਹੀ ਚੱਲਣ ਦੀ।
ਹਾਂ ਹਾਂ, ਆਈ ਆਈ ਆਈ। ਉਹਦੇ ਉਹ ਚ ਚੁੰਡੀ ਇੱਥੇ ਕੋਲੇ ਰੱਖ ਦੇ ਇੱਧਰ ਇਹਦੀ, ਤੇ ਇਹਨੂੰ ਵੀ ਰੋੜੇ ਲਾ ਜੂ ਵੀ। ਕੰਮ ਯਾਰ ਪੱਕੇ ਕਰੋ ਬਾਈ।
ਦੇਖੀ ਫਿਰ ਕਿੰਨੇ ਕਮਾਉਣੇ।
ਇੱਧਰ ਹੀ ਬਸ ਹੈ ਨਾ, ਇੱਧਰ ਸ਼ਾਮ ਦੀ ਆ।
ਬਸ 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 ਬਸ, ਬਾਹਲਾ ਬਾਹਲਾ। ਅੱਛਾ, ਰੰਗ ਵੀ ਪਾਉਣੇ ਥੋੜਾ ਥੋੜਾ। ਓਕੇ ਰਿਪੋਰਟਾਂ, ਵਾਹ ਯੂ.
ਆਹ ਵੇਖ।
ਜਾ ਜੂ ਵੀ, ਜਾ ਜਾ ਜਾ। ਬਈ ਬੱਚੇ ਥੱਲੇ ਡਿੱਗੀ ਜਾਂਦੇ ਆ, ਇਹ ਮੰਗਦੇ ਆ ਛੱਤਰ। ਇਹਨੂੰ ਗਹਿਰ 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 ਪਿਆ ਪਿਆ ਇਧਰ ਨੂੰ, ਦੂਜੇ ਵੀ ਪਿਆ। ਇਹਨੂੰ ਵੀ ਫੜ ਕੇ ਬਿਠਾ ਛਤਰੀ ਦੇ,
ਜੋ ਐਂ ਕਰੇ ਬਾਜ ਫੜਨ ਖੰਭ ਨਾ ਤੋੜਦੀ।
ਛੇਤੀ ਬਿਠਾ ਦੇ। ਹਾਂ, ਤੇ ਐਂ ਕਰ, ਛਤਰੀ ਚੱਕ ਇੱਥੋਂ ਤਾਂ ਵਾਲੇ ਪੋਲ ਚਲਾ ਇਹਨਾਂ ਨੂੰ। ਰੰਗ ਤਾਂ ਚੱਲ ਕੇ ਲਾਉਨੇ ਆਪਾਂ।
ਉਹ ਸੀ
ਹਾਂ, ਜਿਵੇਂ ਉਦੋਂ ਲਾਈ ਸੀ। ਚੱਲ ਤਾਂ ਲਾ ਦੇ ਉੱਥੇ, ਤਾਂ ਚੜ ਤੂੰ ਛੇਤੀ ਖੁੱਡੇ ਤੇ। ਇਹਨੂੰ ਫੜਾ ਦੀ ਦੂਜੇ ਨੰਨੇ। ਜਾਵੜਾ ਜਾਵੜਾ, ਭੱਜ ਭੱਜ। ਉਹ ਬੱਚਾ ਆ ਗਿਆ ਇੱਕ, ਗਰੀ ਗਰੀ ਇਹਨੂੰ ਜੁਬੀ। ਬਾ ਠੀਕ ਆ, ਜਾ।
ਜ਼ਿੰਦਗੀ ਦੀ ਨਿਗਾਹ ਰੱਖਣੀ ਆ ਇਹ ਨਾ ਕਰਦੇ ਗੱਲ ਕਰ। ਆ ਤੇਰੇ ਪੋਲ ਨਹੀਂ ਦੇਖਦੀ ਏ।
ਐ ਨੂੰ ਓਏ ਟੱਕ ਨਾ ਪਿਓ।
ਨਹੀਂ ਡੱਕਦੇ, ਅਸੀਂ ਵੀ ਆ ਗਏ ਇੱਥੇ
ਬੱਚਾ ਨਾ ਤੇ।
ਬਈ। ਥੋੜਾ ਥੋੜਾ ਰੰਗ ਪਾ ਲੈਨੇ। ਬਸ ਬਸ ਬਸ, ਦੇ ਰਬੜ।
ਦੇਖੀ ਯਾਰ, ਪ੍ਰਭੂ ਮੁੜ ਕੇ ਉੱਡ ਕੇ ਮੈਨੂੰ ਪਤਾ ਨਹੀਂ ਲੱਗਣਾ।
ਉਹੀ ਤਾਂ ਗੱਲ ਆ ਨਾ, ਬੱਚੇ ਬਹੁਤ ਵੱਡੇ ਹੋਏ ਪਏ ਬਈ। ਤਾਂ ਚੱਲ ਕੇ ਲਾਉਨੇ ਆ ਉੱਥੇ।
ਉਹ ਬੋਨਾ ਬੋਨਾ ਵੀ ਘੱਟ ਹੀ
ਨਾ ਨਾ ਤਾਂ ਅੰਦਰ ਵੜ ਜਾਣਾ।
ਹੈ।
ਕੀ
ਨਾ ਨਾ ਤਾਂ ਖੁੱਡੇ ਚ ਵੜ ਜਾਣਾ ਵਾ।
ਉਹੀ ਤਾਂ ਗੱਲ ਆਈ ਯਾਰ ਯੂ ਵੀ ਯਾਰ।
ਉਹ
ਬਸ ਬਸ ਬਸ,
ਮੇਰੀ ਰਬੜ ਟੁੱਟ ਗਈ।
ਰਬੜ ਤਾਂ ਕੋਈ ਨਹੀਂ ਫਿਰ ਪਾਓ ਇਹ ਚ ਜਲ ਪਾਣੀ ਥੋੜਾ ਪਾਉਣਾ ਮਾੜਾ ਜਿਹਾ। ਬਸ ਬਸ ਬਸ।
ਇਹ ਗੁਲਾਬੀ ਵਾਲਾ ਤਾਂ ਨਹੀਂ ਬਹੁਤਾ ਇਹ ਚ ਪਾਉਣਾ ਮਾੜਿਆ।
ਨਹੀਂ ਨਹੀਂ ਨਹੀਂ, ਸਹੀ ਆ। ਨਹੀਂ ਨਹੀਂ, ਰਹਿੰਦੇ ਰਹਿੰਦੇ।
ਲੈ ਪ੍ਰਭ ਚੜ ਜਾ ਤਾਂ
ਐ।
ਖੁੱਡ ਵਾਲਾ ਛੱਡ ਦੂ ਥੱਲੇ।
ਪੈਂਟ ਬੱਲਾ ਬੋਟਮ ਆ ਨਾ, ਤਾਂ ਕਰਕੇ ਚੱਕਰ ਪੈਂਦਾ ਥੋੜਾ ਜਿਹਾ।
ਆਹ ਬਾਤ ਹੈ ਬੱਚੇ,
ਬਈ ਆਹ ਦੇਖੋ ਡੱਬਾ ਪੂਰਾ ਟੌਪ ਦਾ। ਜੇ ਵੱਧ ਉੱਡ ਗਿਆ ਨਾ ਤੇ ਬੰਦ ਕਰ ਲੈਣਾ ਆਪਾਂ, ਕੇਰਾਂ ਗਜਾਵਾਂਗੇ ਜ਼ਰੂਰ ਇਹਨੂੰ। ਚਲੋ ਲੈ ਲਾਈਏ ਫਿਰ ਬਈ। ਇਹਦੇ ਨਾਲ ਥੋੜੀ ਜਿਹੀ ਝਾਲਰ
ਠੰਡਾ ਲੱਗਦਾ
ਤੇ ਉਧਰ ਗੁਲਾਬੀ ਝਾਲਰ ਮਾਰ ਕੇ ਐਂ ਕਰ ਲਗੇ।
ਉਧਰ।
ਹਾਂ, ਇਹ ਦੋ ਭਾਈ ਆ ਇਹ।
ਹਾਂ, ਉਹਦਾ ਭਾਈ ਯਾਰ ਇੱਕ ਚੀਨਾ ਦੇ
ਆਹੋ, ਉਹਦੇ ਕੋਈ ਹੋਰ ਤਰ੍ਹਾਂ ਕਰਾਂਗੇ ਪ੍ਰੋਜੈਕਟ। ਇੱਧਰ ਨੂੰ ਕਰੀ ਥੋੜਾ ਜਿਹਾ।
ਚਲੋ ਜੀ। ਤੇ
ਕਾਲਾ ਕਰ ਦਿੰਨੇ ਤੇ ਘੰਡ।
ਕਾਲਾ ਘੰਡ, ਕਾਲਾ ਤੇ ਕਾਲਾ ਕਾਲਾ। ਚੱਲ ਦੇਖਦੇ ਆ ਦੂਜੇ ਪਾਸੇ ਲਾਉਨੇ ਆ ਪਹਿਲਾਂ ਗੁਲਾਬੀ।
ਚੱਲ ਵੀ।
ਲਓ ਜੀ, ਇੱਥੇ ਡੰਡਾ ਮਾਰ ਦਿੰਨੇ ਆਪਾਂ।
ਜੀ।
ਚੱਕੋ ਜੀ, ਦਿਖਾ ਜੀ।
ਨਹੀਂ।
ਛੱਡ ਦੇ ਵੀ। ਉਹ ਬਿਠਾਤਾ ਬਾਈ ਇੱਧਰਲੀ ਛੜੀ ਦੇ।
ਇਹਦੇ ਬੋਕ ਦੇ ਕੀ ਲਾਉਣਾ ਹੈ?
ਇਹਦੀ ਥੋੜੀ ਜਿਹੀ ਗੁਲਾਬੀ ਟੌਰੀ,
ਤੇ ਕਾਲੇ ਟੂਸੇ ਦੋਨੇ ਕਰ ਦੇਣੇ।
ਕਾਲੇ ਟੂਸੇ। ਚੱਕੋ ਜੀ। ਬੱਬਾ ਗਿਆ ਆਪਦੇ ਪਿੰਡ।
ਹੂੰ।
ਹੋਰ ਇਹਦੇ ਨੂੰ ਕਰ ਮਾੜੇ ਮਾੜੇ ਕਿ ਬਹੁਤ ਆ, ਮੈਂ ਤਾਂ ਕਹਿੰਦਾ ਬਹੁਤ ਆ ਹਨਾ।
ਮਾੜਾ ਵਧਾ ਦੇ।
ਓਏ ਹਰੀ ਬੈਠ ਕਰ ਦਿੰਨੇ ਆ।
ਇਹਨਾਂ ਨਾਲ ਦੀ ਨਿਕਲੇ ਸੀ। ਇਹਦਾ ਭਾਈ ਸੀ ਉਹ ਲਾਲ ਚੀਨੇ ਜਿਹੜੇ ਨਿਕਲ ਗਿਆ।
ਚੱਲ ਵੀ।
ਲਓ, ਕਿਹੜਾ?
ਜਿਹੜਾ ਨਿਕਲ ਗਿਆ, ਜਿਹੜੇ ਦੀਪ ਨੇ ਨਿਗਾਹ ਤੇ ਦੋਨੇ ਲਾਲ ਚੀਨਾ ਜਿਹਦੇ ਆਪਾਂ ਕਾਂਤਾ ਕੀਤੀਆਂ।
ਅੱਛਾ ਅੱਛਾ। ਲਓ ਜੀ, ਇਹਦੀ ਬੈਠ ਕਰ ਦਿੰਨੇ ਥੋੜੀ ਜਿਹੀ ਹਰੀ। ਚੱਕੋ ਜੀ।
ਮਾੜਾ ਵਧਾ ਦੇ।
ਆਹ ਦੇਖੋ ਬਈ, ਆ ਠੀਕ ਆ, ਰੋਕ ਲੈ।
ਨਹੀਂ ਕਿ ਨਹੀਂ?
ਚੱਲ ਵੀ।
ਨਹੀਂ, ਖੋਲ ਇਹਨੂੰ।
ਮੇਰੀ ਮੰਨ ਰੋਜ਼ ਦਾ ਰੋਜੇ ਦੇ ਪਤਾ ਕੀ ਲਾਉਣਾ।
ਰੋਕ, ਚਲਾ ਇਧਰ ਨੂੰ ਕਰ ਥੋੜੇ।
ਬੰਦ ਕਰਤੇ ਹੁਣ।
ਲਓ ਜੀ, ਆ ਰੋਜੀ ਚੀਨੀ ਵਾਲਾ, ਇਹਦੇ ਆਪਾਂ ਐਂ ਡੰਡਾ ਜਾਂ ਕੁੰਡਲ ਜਿਹਾ ਮਾਰ ਦਿੰਨੇ ਆ। ਗੁਲਾਬੀ। ਚੱਕੀ ਚੱਕੀ ਚੱਕੀ। ਚਲੋ ਜੀ। ਲਓ ਵੀ ਬਾਈ, ਦਿਖਾ ਦਿੰਨੇ ਬਾਈ, ਇਹਨੂੰ ਵੀ ਛੱਡਾਂਗੇ।
ਚੱਲ ਵੀ।
ਲਓ ਵੀ ਬਾਈ, ਆ ਚੱਕੋ ਝਾਲਰ ਵਾਲਾ। ਐਂ
ਚੱਲ ਵੀ।
ਹਾਂ, ਥੱਲੇ ਤੱਕ ਵਧਾ।
ਵਧਾਉਂਗਾ ਵਧਾਉਂਗਾ।
ਇਹਨੇ ਪਤਾ ਨਹੀਂ ਉੱਡਣਾ।
ਉੱਡ ਗਈ ਯਾਰ।
ਰੰਗ ਇੰਨੇ ਟੌਪ ਦੇ ਲਾਤਾ ਆਪਾਂ ਵੀ ਉੱਡਣਾ ਕਿ ਪਤਾ ਨਹੀਂ ਮੇਰੇ ਥੱਲੇ ਖੜਨਾ ਕਿ ਨਹੀਂ ਖੜਨਾ।
ਨਹੀਂ ਉੱਡੂਗੇ।
ਉਹ ਤਾਂ ਮਹਾਰਾਜ ਦੇ ਹੱਥ ਬਸ। ਬਾਕੀ ਯਾਰ ਤੇਰੀ ਕਪੈਸਿਟੀ ਹੈ ਕਿ ਲਹੂ ਬਹੁਤ ਪੀਣਾ ਯਾਰ ਬਾਈ।
ਕਿਹੜਾ ਕਹਿੰਦਾ ਓਏ ਲਹੂ ਪੀਣਾ ਅੰਦਰ? ਮੈਂ ਤਾਂ ਬੱਚੇ ਵੀ ਨਹੀਂ ਭਾਉਂਦਾ ਤੁਹਾਡੇ ਸਾਹਮਣੇ।
ਬਾਈ ਪਤਾ ਕੀ ਕਰਦਾ ਇਹ? ਤੁਹਾਨੂੰ ਇੱਕ ਹਾਸੇ ਵਾਲੀ ਗੱਲ, ਇੱਕ ਮਿੰਟ ਰੰਗ ਲਾ ਕੇ ਫਿਰ ਤੁਹਾਨੂੰ ਦੱਸਦੇ ਆ। ਮੈਂ ਤਾਂ ਉਹ ਇੱਕ ਦੇ ਝਾਲਰ ਦੂਜੂਗਾ ਹਨਾ।
ਉਹ ਇੱਕ ਤੇ ਦੂਜੀ ਵਾ ਮਾੜੀ ਜੀ।
ਬਾਈ ਆਹ ਦੇਖ ਲਓ ਇੱਧਰ ਕਿੰਨਾ ਗਾਰਡਰ ਲੱਗਦਾ, ਦੂਜੇ ਪਾਸੇ ਹਰਾ ਲਾਉਣੇ ਆ।
ਬਾਬਾ।
ਲਓ ਵੀ ਬਾਈ,
ਬਸ।
ਦੇਖੋ ਫਿਰ ਇਧਰ ਕਿੰਨਾ ਗਾਰਡਰ ਰੰਗ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਰੰਗ ਕਿੱਦਾਂ ਲੱਗਿਆ ਤੇ ਨੂੰਨੇ ਵਾਲੇ ਬੱਚੇ ਕਿੱਦਾਂ ਦੇ ਲੱਗੇ।
ਇਹ ਤਾਂ ਨਹੀਂ ਕਿਤੇ ਲੱਗਾ ਹੋਗਾ ਮਹੱਲੇ 'ਚ।
ਠੀਕ ਹੈ ਬਾਈ, ਓਕੇ ਰਿਪੋਰਟਾਂ।
ਆ ਰਹਿ ਗਈ।
ਗੱਲ ਕਰੀ ਜਾਂਦੇ ਸੀ ਵੀ ਕਦੋਂ ਰੰਗ ਲਾਈਏ, ਰੰਗ ਲਾਈਏ। ਅੱਜ ਮੈਂ ਤਾਂ ਯੂਵੀ ਫਿਰ ਵਿਹਲੇ ਸੀਗੇ, ਮੈਂ ਕਿਹਾ ਭੱਜ ਕੇ ਨਾਲੇ ਤੁਹਾਨੂੰ ਦਿਖਾ ਦਿੰਦੇ, ਵਲੌਗ ਸ਼ੂਟ ਕਰ ਲੈਂਦੇ ਆ, ਨਾਲੇ ਰੰਗ ਲਾ ਦਿੰਦੇ। ਦੇਖੋ ਬਾਈ ਫਿਰ ਹਵਾ ਪੈ ਲੈਣ ਦੇ, ਜਲੂਸ ਜਿਹਾ ਨਿਕਲ ਕੇ ਫਿਰ ਫਾਇਦਾ ਕੀ ਨੇ ਥੋੜੇ ਰੰਗ ਲਾਏ।
ਹੈਂ।
ਆਹ ਦੇਖੋ ਬਾਈ, ਆ ਏ ਏ ਏ ਏ ਏ ਏ ਚੱਲ ਇਹਨੂੰ ਵੀ ਛੱਡ।
ਚੱਕੀ ਚੱਕੀ ਛਤਰੀ।
ਆਹ ਇਹ ਦੇਖੋ ਬਾਈ,
ਓਏ ਮੋਟਾ ਹੀ ਬੜਾ ਇਹਦਾ।
ਫੜ ਲਓ, ਫੜ ਲਓ, ਆਪ ਹੀ ਫੜ ਲਓ ਇਹਦਾ। ਚਲਾ
ਕੀ ਕਰਨ ਲੱਗਾ ਇਹ ਤਾਂ ਕੀ ਬੋਲਾ ਕਰਨੀ
ਇਹ ਕੰਡ ਕਰ ਬਾਈ, ਇਹਦਾ ਕੰਡ ਕਰਦੇ ਆ ਕਾਲਾ। ਹਾਂ ਵੇਖੋ ਕਿੰਨਾ ਗਾਡਰ ਲੱਗਦਾ। ਉਹ ਦੇਖੀ ਹੱਥ ਲਈ ਜਾਣਾ ਇੱਧਰ ਨੂੰ, ਇੱਧਰ ਨੂੰ ਆਉਣ ਦੇ ਮੇਰੇ ਵੀ ਥੋੜਾ ਥੋੜਾ ਥੱਲੇ ਥੱਲੇ, ਬਸ ਬਸ ਬਾਈ।
ਹੈ।
ਉਹ ਬੱਲੇ
ਉੱਤੇ ਪੂਛ ਕੀਤੀ ਹੁੰਦੀ ਕਿੰਨੀ ਸੋਹਣੀ ਲੱਗਣੀ ਸੀ।
ਗੁਲਾਬੀ ਟੌਰੀ ਆਪਾਂ ਕੀਤੀ ਹੈ ਨਾ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ ਚੱਲ।
ਓਏ ਅੱਖੀਂ ਹੱਥ ਨੂੰ ਹੱਥ। ਲਓ ਵੀ ਬਾਈ, ਆਹ ਬੱਚੇ ਦੀ ਨਾ ਅੱਧੀ ਪੂਛ ਆਪਾਂ 6 ਖੰਭ ਕਾਲੇ ਕਰਦੇ ਆ।
ਛੇ ਨਹੀਂ, ਅੰਨ ਗਿਣਤੀ ਆ।
ਨਹੀਂ ਨਹੀਂ 6 ਆ ਗਿਣੇ ਆ। ਚੱਲ 12 ਹੁੰਦੇ ਪੂਛ ਚ ਖੰਭ, ਕਹਿੰਦੇ ਜ਼ਿਆਦਾ ਵੀ ਹੁੰਦੇ ਤਾਂ। ਤੇ ਉਹ ਕਰਦੇ ਆ ਆਪਾਂ ਕਾਲੇ, ਇੱਧਰ ਹੋਰ ਵੀ ਹੋਈ ਜਾਂਦੇ ਆ। ਚਲੋ ਜੀ ਥੋੜੇ ਤਾਂ ਨੂੰ ਆਉਣਗੇ, ਥੋੜੇ ਤਾਂ ਹਾਂ ਯੈਸ, ਉੱਧਰ ਨੂੰ ਬਸ ਬਸ। ਆਹ ਦੇਖੋ ਜੀ, ਤੇ ਦੂਜੇ ਆਪਾਂ ਕਰ ਦਿੰਦੇ ਨਾਲ ਇਹਦੇ ਗੁਲਾਬੀ, ਪਰ ਨਹੀਂ ਹਾਂ
ਨਹੀਂ, ਆਈ ਰਹਿਣ ਦੇ ਪੂਛ, ਆਈ ਪੂਛ ਰਹਿਣ ਦੇ ਤੇ ਕਾਲਾ ਟੂਸ ਨਹੀਂ ਪਰ ਟੂਸਰ ਕੰਨੀ ਰੇ ਥੋੜੀ ਕਰੇ।
ਦੂਸਰੇ ਇੱਕ ਗੁਲਾਬੀ ਕਰ ਦਿੰਦੇ, ਇੱਕ ਹਰਾ ਕਰ ਦਿੰਦੇ।
ਇਹ ਗੁਲਾਬੀ ਖਰ।
ਹੋਰ ਠੀਕ ਆ, ਸੁਕਾ ਕੇ
ਹਾਂ,
ਚੱਲ।
ਲਿਆ ਜਾਓ। ਲਓ ਵੀ ਬਾਈ, ਇੱਕ ਟੂਸਾ ਇਹਦਾ ਆਪਾਂ ਹਰਾ ਕਰ ਦਿੰਨੇ ਆ।
ਮਾੜਾ ਇੱਥੇ ਰੱਖ ਭਰਾ ਪੱਟੀ।
ਭਿਉਂ ਭਿਉਂ ਬਾਈ, ਭਿਉਂ, ਪੋਲਾ ਰੱਖ ਪ੍ਰੋਜੈਕਟ, ਇਹ ਤਾਂ ਊਂ ਹੀ ਲੱਗ ਜਾਂਦਾ ਮੜੇ ਨੇ। ਤੂੰ ਤਾਂ ਕਾਂ ਦੀ ਕਰੀ ਜਾਂਦਾ। ਚੱਲ ਮੋਟਾ ਕਰਦੇ ਹੁਣ ਫਿਰ। ਭਿਉਂ ਸਹੀ, ਭਿਉਂ ਦੁਬਾਰਾ ਭਿਉਂ। ਹੱਥ 'ਚ ਰੱਖ ਕੇ ਰੰਗ ਜੇ ਯਾਰ, ਮਿੰਟ ਵੱਜਦਾ ਕਿਉਂ ਜੀ
ਲੋ।
ਬਾਈ। ਇਹਦੇ ਨਾਲ ਹੀ ਆਪਾਂ ਗੁਲਾਬੀ ਡੰਡਾ ਮਾਰ ਦਿੰਨੇ ਥੋੜਾ ਜਿਹਾ ਵੱਡਾ ਕਰਕੇ। ਬਾਈ ਜੰਨਾ ਜਾ ਬੜਾ
ਤੇ ਤੂੰ ਯਾਰ ਥੱਲੇ ਤੇ ਰੱਖ, ਖੰਭ ਤਾਂ ਆਉਂਦਾ ਨਹੀਂ ਉਹਦੇ ਪੂਰਾ। ਹਾਂ
ਛੋੜਾ ਜਿਹਾ ਕਰ ਦੇ ਬਾਈ। ਲਓ ਵੀ ਬਾਈ ਕਰੋ ਚੈੱਕ ਫਿਰ ਸਾਰਾ ਬੱਚਾ। ਅੱਧੀ ਪੂਛ ਕਾਲੀ ਤੇ ਹਰਾ ਟੂਸਾ ਤੇ ਗੁਲਾਬੀ ਡੰਡਾ। ਓਕੇ ਰਿਪੋਰਟਾਂ।
ਚੱਲ
ਲਓ ਵੀ ਮਿੱਤਰੋ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਨੇ ਆ। ਲਾਤਾ ਸਾਰੇ ਬੱਚਿਆਂ ਦੇ ਰੰਗ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰ ਲਿਓ, ਇਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਦਿਖਾ ਦੇ ਇੱਕ ਵਾਰੀ ਡੱਬੇ ਡੁੱਬੇ ਜਾਂਦੇ ਆ। ਰਹਿ ਗਏ, ਇਹਦੇ ਵੀ ਲਾਤਾ ਹੁੰਦਾ ਚੀਨੇ ਦੇ, ਤੇ ਆਹੀ ਦੋਨੇ ਰਹਿ ਗਏ। ਇਹਨਾਂ ਦਾ ਆਪਾਂ ਥੋੜੇ ਵੱਡੇ ਹੋ ਲੈਣ ਤੋਂ ਫਿਰ ਗਜਾਵਾਂਗੇ, ਉਡਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਉੜਦੇ ਆ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਠੀਕ ਹੈ ਜੀ।